ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਸੂਣ ਦੇ ਨੇੜੇ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਗਿੱਲ ਕੋਠੇ, ਨੇੜੇ ਸਹਿਣਾ ਪੈ ਜਾਂਦਾ, ਇੱਕ ਸਾਈਡ ਪੱਪੋ ਪੈਂਚੀਆਂ ਜੀ।
ਹੂੰ ਠੀਕ ਹੈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਸੱਤੀ ਪੰਤਾਲੀ ਜ਼ੀਰੋ ਚੌਦਾਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜਾਓ ਜੀ ਛੇ ਸੱਤ ਦਿਨ।
ਛੇ ਤੋਂ ਸੱਤ ਦਿਨ।
ਸੱਤ ਦਿਨ।
ਠੀਕ ਹੈ, ਢਿੱਲਾਂ ਬਹੁਤ ਪਈਆਂ ਹਨਾ।
ਹਾਂ ਹਾਂ ਹਾਂ, ਦੁੱਧ ਦਾ ਰਿਕਾਰਡ ਵਧੀਆ ਜੀ।
ਥਣ ਬਾਈ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਆਰਡਰ ਇਹਨੇ ਬਣਾਉਣਾ ਜਿਹੜਾ ਸਟਾਰਟ ਕਰ ਲਿਆ ਬਾਈ, ਹਜੇ ਕੱਚੀ ਆ, ਦਿਨ ਲੈਂਦੀ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਪੰਦਰਾਂ ਕਿਲੋ ਦਿੱਤਾ ਬਾਈ ਬਲੂਨ ਦਾ।
ਠੀਕ ਆ, ਗਰਮੀ ਬਿਲਕੁਲ ਨਹੀਂ ਮੰਨਦੀ ਨਾ, ਫੈਂਟ ਫੂੰਡ ਫੁੱਲ ਚੰਗੀ ਆਊਗੀ।
ਨਾ ਜੀ ਨਾ, ਮਾਤਰਾ ਫੈਟ ਵਧੀਆ ਆਉਂਦੀ ਆ ਜੀ।
ਫੇਸ ਬੜਾ ਪਿਆਰਾ, ਕੰਨ ਕੁੰਨ ਚੰਗਾ ਲੱਗਿਆ। ਖੋਲ ਦੇ ਵਿੱਚ ਤੋੜ ਕੇ ਦਿਖਾ ਦੇ। ਯਾਦ ਬਰੀਡ ਫੁੱਲ ਚੰਗੀ ਆ, ਕੱਚੀ ਜ਼ਰੂਰ ਆ ਬਾਈ, ਬਣੂਗੀ ਬਹੁਤ। ਲੇਵੇ ਦੀਆਂ ਢਿੱਲਾਂ ਦੱਸਦੀਆਂ, ਬਾਕੀ ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਾਈ। ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਛਿਆਲੀ ਹਜ਼ਾਰ ਆ ਜੀ।
ਛਿਆਲੀ ਹਜ਼ਾਰ ਰੁਪਇਆ।
ਕੱਚੀ ਕੱਚੀ ਦਾ ਜੀ।
ਠੀਕ ਆ, ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਮੁੱਲ ਜਮਾ ਜਾਇਜ਼ ਆ, ਚੰਗੀ ਆ ਵੜ, ਸੁਨੱਖੀ ਆ, ਰਾਜੀ ਆ, ਥਣ ਹਵਾਨੇ ਦੀ ਚੰਗੀ ਆ, ਢਿੱਲਾਂ ਢੁੱਲਾਂ ਪਈਆਂ, ਆਰਡਰ ਵਾਕਈ ਚੰਗਾ ਤਿਆਰ ਕਰ ਲੂ। ਆ ਦੇ ਸਾ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।